ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਖਾਲਸਾ ਜੀ, ਕਈ ਵਾਰ ਕਈ ਭੈਣ ਭਰਾਵਾਂ ਦੀ ਅਰਦਾਸ ਬੇਨਤੀ ਜਲਦੀ ਪੂਰੀ ਹੋ ਜਾਂਦੀ ਏ ਤੇ ਕਈਆਂ ਦੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ ਤੇ ਕਈਆਂ ਦੀ ਅਰਦਾਸ ਬੇਨਤੀ ਪੂਰੀ ਹੋਣ ਦੇ ਵਿੱਚ ਕਾਫੀ ਸਮਾਂ ਲੱਗ ਜਾਂਦਾ ਹੈ। ਖਾਲਸਾ ਜੀ, ਆਪਣੇ ਮਨ ਦੇ ਵਿੱਚ ਵਿਚਾਰ ਤਾਂ ਆਉਂਦਾ ਏ ਕਿਤੇ ਨਾ ਕਿਤੇ ਕਿ ਅਸੀਂ ਤਾਂ ਬਹੁਤ ਪਾਠ ਵੀ ਕਰਦੇ ਹਾਂ, ਜੋਤ ਵੀ ਘਰ ਦੇ ਵਿੱਚ ਜਗਾਉਣੇ ਆ ਵੀ, ਪਰ ਸਾਡੇ ਕਾਰਜ ਜਲਦੀ ਸਫਲ ਨਹੀਂ ਹੁੰਦੇ। ਤੇ ਕਈ ਭੈਣ ਭਰਾ ਇਹ ਸੋਚਦੇ ਨੇ ਕਿ ਸਾਡੇ ਤੇ ਕਿਰਪਾ ਨਹੀਂ ਹੁੰਦੀ, ਪਰ ਅਸੀਂ ਆਸ ਵੀ ਨਹੀਂ ਛੱਡੀ ਗੀ। ਅਸੀਂ ਆਪਣੇ ਗੁਰੂ ਤੇ ਭਰੋਸਾ ਵੀ ਰੱਖਿਆ ਹੋਇਆ ਵੀ ਅੱਜ ਨਹੀਂ ਤਾਂ ਕੱਲ੍ਹ ਵਾਹਿਗੁਰੂ ਸਾਡੀ ਜ਼ਰੂਰ ਸੁਣਨਗੇ, ਅਰਦਾਸ ਬੇਨਤੀ ਜ਼ਰੂਰ ਪੂਰੀ ਕਰਨਗੇ। ਤਾਂ ਖਾਲਸਾ ਜੀ, ਜਦੋਂ ਆਪਾਂ ਇੰਨੀ ਸ਼ਰਧਾ ਤੇ ਭਰੋਸਾ ਰੱਖ ਲੈਂਦੇ ਹਾਂ ਆਪਣੇ ਪਰਮਾਤਮਾ ਤੇ, ਫਿਰ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚਿਆਂ ਦੇ ਕਾਰਜ ਜ਼ਰੂਰ ਸਫਲ ਕਰਦੇ ਨੇ। ਪਰ ਕਈ ਵਾਰ ਖਾਲਸਾ ਜੀ ਆਪਾਂ ਸ਼ਰਧਾ ਭਾਵਨਾ ਰੱਖੀ ਹੁੰਦੀ ਏ, ਪਰ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਤਕਲੀਫਾਂ ਆ ਜਾਂਦੇ ਨੇ ਜਿਨ੍ਹਾਂ ਤੋਂ ਆਪਾਂ ਥੱਕ ਹਾਰ ਕੇ ਆਪਣੀ ਸ਼ਰਧਾ ਭਾਵਨਾ ਜਿਹੜੀ ਟੁੱਟ ਜਾਂਦੀ ਏ, ਭਰੋਸਾ ਟੁੱਟ ਜਾਂਦਾ ਏ। ਉਸ ਚੀਜ਼ ਨੂੰ ਵੀ ਆਪਾਂ ਸਮਝਦੇ ਹਾਂ ਖਾਲਸਾ ਜੀ, ਕਿਉਂਕਿ ਜੋ ਘਰ ਦੇ ਹਾਲਾਤ ਨੇ ਜਾਂ ਗਰੀਬੀ ਜਾਂ ਘਰ ਦੇ ਵਿੱਚ ਕੋਈ ਬਿਮਾਰੀ ਆ ਜਾਵੇ ਤਾਂ ਖਾਲਸਾ ਜੀ ਉਹ ਹੀ ਆਦਮੀ ਜਾਣਦਾ ਏ, ਉਹੀ ਇਨਸਾਨ ਜਾਣਦਾ ਜੋ ਘਰ ਨੂੰ ਹੈਂਡਲ ਕਰਦਾ ਹੈ। ਘਰ ਦੇ ਹਾਲਾਤ ਦੇ ਵਿੱਚ ਘਰ ਦੇ ਰਹਿੰਦੇ ਮੈਂਬਰ ਹੀ ਜਾਣ ਸਕਦੇ ਨੇ ਖਾਲਸਾ ਜੀ। ਇਸ ਚੀਜ਼ ਨੂੰ ਵੀ ਆਪਾਂ ਸਮਝ ਸਕਦੇ ਹਾਂ, ਪਰ ਫਿਰ ਵੀ ਆਪਾਂ ਨੂੰ ਆਪਣੇ ਪਰਮਾਤਮਾ ਤੇ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ। ਸਗੋਂ ਦੀ ਆਪਣੇ ਘਰ ਦੇ ਵਿੱਚ ਕਿੰਨੀਆਂ ਵੀ ਪ੍ਰੋਬਲਮ ਕਿਆ ਕਿਉਂ ਨਾ ਹੋਣ, ਆਪਾਂ ਨੂੰ ਹਰ ਸਮੇਂ ਸਮੇਂ ਚੋਂ ਸਮਾਂ ਕੱਢ ਕੇ ਆਪਾਂ ਨੂੰ ਗੁਰਬਾਣੀ ਦਾ ਸਿਮਰਨ ਵੀ ਕਰਨਾ ਚਾਹੀਦਾ ਹੈ, ਗੁਰਦੁਆਰਾ ਸਾਹਿਬ ਵੀ ਜਾਣਾ ਚਾਹੀਦਾ ਹੈ। ਪਰ ਖਾਲਸਾ ਜੀ, ਜਦੋਂ ਆਪਾਂ ਚੁਪਹਿਰਾ ਸਾਹਿਬ ਦੀ ਵੀ ਹਾਜ਼ਰੀ ਭਰਦੇ ਹਾਂ, ਘਰ ਦੇ ਵਿੱਚ ਜੋਤ ਵੀ ਜਗਾਉਣੇ ਆ, ਜਦੋਂ ਆਪਾਂ ਜੋਤ ਜਗਾਉਣੇ ਆ ਤਾਂ ਇਸ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਿਆ ਕਰੋ, ਜਿਵੇਂ ਆਪਾਂ ਬਾਹਰੀ ਜੋਤ ਜਗਾਉਣੇ ਆ ਉਵੇਂ ਆਪਾਂ ਨੂੰ ਆਪਣੇ ਮਨ ਅੰਦਰ ਦੀ ਜੋਤ ਵੀ ਜਗਾਉਣੀ ਚਾਹੀਦੀ ਏ। ਜਿਵੇਂ ਆਪਾਂ ਆਪਣੇ ਤਨ ਨੂੰ ਤਾਂ ਸਾਫ਼ ਕਰ ਲੈਂਦੇ ਹਾਂ, ਆਪਾਂ ਨਹਾ ਧੋ ਕੇ ਵਧੀਆ ਸੋਹਣੇ ਕੱਪੜੇ ਪਾ ਲੈਂਦੇ ਹਾਂ ਤੇ ਦੇਖਣ ਵਾਲੇ ਨੂੰ ਵੀ ਸੋਹਣੇ ਲੱਗਦੇ ਹਾਂ, ਉਸੇ ਤਰ੍ਹਾਂ ਆਪਾਂ ਨੂੰ ਆਪਣੇ ਮਨ ਨੂੰ ਵੀ ਸਾਫ਼ ਸੁਥਰਾ ਕਰਨਾ ਚਾਹੀਦਾ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਤਾਂ ਆਪਣੇ ਮਨ ਦੀਆਂ ਸਭ ਜਾਣਦੇ ਨੇ।
ਜੇ ਆਪਣਾ ਮਨ ਸੱਚਾ ਸੁੱਚਾ ਹੋਵੇਗਾ, ਆਪਣੇ ਮਨ ਦੇ ਅੰਦਰ ਈਰਖਾ ਭੇਦਭਾਵ ਨਹੀਂ ਹੋਵੇਗਾ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਤਾਂ ਜ਼ਰੂਰ ਹੋਵੇਗੀ ਆਪਣੇ ਤੇ। ਪਰ ਜੇ ਆਪਣੇ ਮਨ ਦੇ ਅੰਦਰ ਕੁਛ ਹੋਰ ਏ, ਆਪਣੇ ਮਨ ਅੰਦਰ ਕੁਛ ਹੋਰ ਏ ਤੇ ਬਾਹਰ ਕੁਛ ਹੋਰ ਏ, ਫਿਰ ਆਪਣੇ ਕਾਰਜ ਨਹੀਂ ਸਫਲ ਹੁੰਦੇ। ਖਾਲਸਾ ਜੀ, ਇਹ ਚੀਜ਼ਾਂ ਨੂੰ ਲੈ ਕੇ ਵੀ ਤੁਸੀਂ ਜ਼ਰੂਰ ਆਪਣੇ ਮਨ ਦੇ ਵਿੱਚ ਸੋਚਿਆ ਕਰੋ। ਜਦੋਂ ਤੁਸੀਂ ਇਹ ਸੋਚ ਸੋਚਦੇ ਹੋ ਕਿ ਪਰਮਾਤਮਾ ਉਹਨਾਂ ਦੇ ਕਾਰਜ ਸਫਲ ਕਰ ਰਿਹਾ, ਉਹਨਾਂ ਤੇ ਵਾਹਿਗੁਰੂ ਦੀ ਕਿਰਪਾ ਹੋ ਰਹੀ, ਤੇ ਤੁਸੀਂ ਇਹ ਚੀਜ਼ ਨੂੰ ਜ਼ਰੂਰ ਸੋਚਿਆ ਕਰੋ। ਆਪਣੇ ਨਾਲ ਉਸ ਬੰਦੇ ਨੂੰ ਕੰਪੈਰੀਜ਼ਨ ਕਰਕੇ ਦੇਖਿਆ ਕਰੋ ਕਿ ਉਸ ਇਨਸਾਨ ਦੀ ਸੋਚ ਕਿੱਥੇ ਤੱਕ ਜਾਂਦੀ ਹੈ ਤੇ ਆਪਣੀ ਸੋਚ ਕਿੱਥੇ ਤੱਕ ਜਾਂਦੀ ਹੈ, ਤੇ ਜੋ ਉਹ ਕੰਮ ਕਰ ਰਿਹਾ ਹੈ, ਜੋ ਜ਼ਿੰਦਗੀ ਦੇ ਵਿੱਚ ਉਹ ਸਭ ਕੁਛ ਹੈਂਡਲ ਕਰ ਰਿਹਾ ਹੈ, ਉਹ ਕਿਸ ਤਰੀਕੇ ਕਰ ਰਿਹਾ ਹੈ ਤੇ ਆਪਾਂ ਕਿਸ ਤਰੀਕੇ ਕਰ ਰਹੇ ਹਾਂ। ਇਸ ਚੀਜ਼ ਨੂੰ ਜਦੋਂ ਆਪਾਂ ਸੋਚਣਾ ਸਮਝਣਾ ਸ਼ੁਰੂ ਕਰਤਾ ਨਾ ਖਾਲਸਾ ਜੀ, ਉਦੋਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਨੇ ਜਿਹੜੇ ਉਹ ਦੂਰ ਹੋ ਜਾਣਗੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਕਿਉਂਕਿ ਆਪਾਂ ਜਦੋਂ ਕਿਸੇ ਬੰਦੇ ਨੂੰ ਆਪਣੇ ਨਾਲ ਪਰਖ ਤਾਂ ਲੈਂਦੇ ਹਾਂ ਇਨਸਾਨ ਨੂੰ, ਆਪਾਂ ਸਿਰਫ ਇਸ ਚੀਜ਼ 'ਚ ਹੀ ਫਰਕ ਫਰਕ ਰੱਖਦੇ ਹਾਂ ਕਿ ਉਹਨੂੰ ਸਭ ਕੁਛ ਮਿਲ ਗਿਆ ਪਰ ਮੈਨੂੰ ਮਿਲਿਆ ਨਹੀਂ ਹੈਗਾ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਖਾਲਸਾ ਜੀ ਕੀ ਹੁੰਦਾ ਏ ਕਿ ਆਪਾਂ ਆਪਣਾ ਘਰ ਘੱਟ ਦੇਖਦੇ ਹਾਂ ਤੇ ਆਂਢ ਗੁਆਂਢ ਦੇ ਵਿੱਚ ਜ਼ਿਆਦਾ ਦੇਖਦੇ ਹਾਂ ਕਿ ਉਹਨਾਂ ਦੇ ਘਰ ਦੇ ਵਿੱਚ ਅੱਜ ਕੀ ਹੋਇਆ, ਕੀ ਨਹੀਂ ਹੋਇਆ। ਜੇ ਇਹੀ ਨਿਗਾਹ ਆਪਾਂ ਆਪਣੇ ਘਰ 'ਚ ਮਾਰੀਏ ਤਾਂ ਆਪਣੇ ਘਰ ਦੇ ਵਿੱਚ ਕਦੇ ਵੀ ਪ੍ਰੋਬਲਮ ਨਹੀਂ ਆਉਣਗੀਆਂ। ਜਿੰਨਾ ਸਮਾਂ ਆਪਾਂ ਦੂਸਰੇ ਦੇ ਘਰ ਦੇ ਵਿੱਚ ਖਿਆਲ ਰੱਖਣ ਵਿੱਚ ਵੇਸਟ ਕਰਦੇ ਹਾਂ, ਓਨਾ ਸਮਾਂ ਜੇ ਆਪਾਂ ਗੁਰਬਾਣੀ ਦਾ ਜਾਪ ਕਰੀਏ ਤੇ ਆਪਣਾ ਭਲਾ ਕਿਉਂ ਨਾ ਹੋਵੇਗਾ, ਨਾਲੇ ਆਪਣਾ ਜੋ ਧਿਆਨ ਏ ਉਹ ਚੰਗੇ ਕੰਮਾਂ ਵੱਲ ਜਾਵੇਗਾ। ਇਹ ਸਭ ਚੀਜ਼ਾਂ ਤੋਂ ਜੋ ਨੈਗੇਟਿਵਿਟੀ ਏ, ਇਹਦੇ ਤੋਂ ਆਪਣੇ ਮਨ ਦਾ ਜੋ ਖਿਆਲ ਏ ਉਹ ਦੂਰ ਹੋਵੇਗਾ। ਪਹਿਲਾਂ ਆਪਣੇ ਮਨ ਨੂੰ ਪੋਜ਼ੀਟਿਵ ਕਰੋ, ਪੋਜ਼ੀਟਿਵਿਟੀ ਲਿਆਓ ਆਪਣੇ ਮਨ ਦੇ ਅੰਦਰ, ਨੈਗੇਟਿਵਿਟੀ ਕੱਢੋ, ਫਿਰ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਤੁਸੀਂ ਜੁੜ ਸਕਦੇ ਹੋ ਤੇ ਕਿਸੇ ਦਾ ਵੀ ਬੁਰਾ ਕਰਨ ਨੂੰ ਤੁਹਾਡਾ ਕਦੇ ਮਨ ਕਰ ਹੀ ਨਹੀਂ ਸਕਦਾ। ਜਦੋਂ ਖਾਲਸਾ ਜੀ ਤੁਸੀਂ ਗੁਰਬਾਣੀ ਦੇ ਨਾਲ ਜੁੜ ਗਏ ਨਾ, ਗੁਰਦੁਆਰਾ ਸਾਹਿਬ ਜਾਣ ਲੱਗ ਪਏ, ਸੇਵਾ ਸਿਮਰਨ ਕਰਨ ਲੱਗ ਪਏ, ਤਾਂ ਉਸ ਸਮੇਂ ਤੁਹਾਡਾ ਜੋ ਵੀ ਧਿਆਨ ਏ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਵੱਲ ਲੱਗ ਜੇਗਾ। ਤੁਹਾਡਾ ਕਿਸੇ ਦਾ ਵੀ ਬੁਰਾ ਕਰਨ ਨੂੰ ਮਨ ਨਹੀਂ ਕਰਨਾ। ਇੱਥੇ ਤੱਕ ਖਾਲਸਾ ਜੀ ਆਪਣਾ ਸੁਭਾਅ ਤੇ ਦਿਮਾਗ ਹੋ ਜਾਂਦਾ ਵੀ ਜਦੋਂ ਕੋਈ ਦੂਸਰਾ ਇਨਸਾਨ ਕਿਸੇ ਦਾ ਬੁਰਾ ਵੀ ਕਰਨਾ ਚਾਹੇ ਨਾ, ਤੇ ਆਪਣਾ ਬੇਸ਼ੱਕ ਕਿਉਂ ਨਾ ਉਹ ਉਸ ਬੰਦੇ ਦੇ ਨਾਲ ਵੈਰ ਵੀ ਕਿਉਂ ਨਾ ਹੋਵੇ, ਦੁਸ਼ਮਣ ਵੀ ਕਿਉਂ ਨਾ ਹੋਵੇ, ਪਰ ਆਪਾਂ ਫਿਰ ਵੀ ਕਿਤੇ ਨਾ ਕਿਤੇ ਇਹ ਕੋਸ਼ਿਸ਼ ਜ਼ਰੂਰ ਕਰਦੇ ਆ ਕਿ ਉਸ ਬੰਦੇ ਦਾ ਬੁਰਾ ਨਾ ਹੋ ਜੇ। ਸੋ ਇਹ ਸਭ ਚੀਜ਼ਾਂ ਕਦੋਂ ਹੁੰਦੀਆਂ ਨੇ? ਜਦੋਂ ਆਪਣਾ ਧਿਆਨ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਜਾਪ ਦੇ ਨਾਲ ਜੁੜਦਾ ਏ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਆਪਾਂ ਸੇਵਾ ਸਿਮਰਨ ਕਰਦੇ ਹਾਂ, ਉਦੋਂ ਹੀ ਆਪਾਂ ਖਾਲਸਾ ਜੀ ਚੰਗੇ ਕੰਮਾਂ ਦੇ ਵਿੱਚ ਜੁੜਦੇ ਹਾਂ। ਜੇ ਉਹ ਆਪਾਂ ਅੱਗੇ ਵੀ ਤੁਹਾਡੇ ਨਾਲ ਗੱਲ ਕੀਤੀ ਏ ਵੀ ਜੈਸੀ ਸੰਗਤ ਵੈਸੀ ਰੰਗਤ, ਜਦੋਂ ਆਪਾਂ ਚੰਗੇ ਕੰਮ ਕਰਾਂਗੇ ਤੇ ਆਪੇ ਆਪਣਾ ਮਨ ਵੀ ਚੰਗੀ ਚੀਜ਼ ਕਰਨ ਨੂੰ ਕਰੂਗਾ। ਤੇ ਜਦੋਂ ਆਪਾਂ ਚੰਗੇ ਕਰਮ ਕਰਨੇ ਸ਼ੁਰੂ ਕਰ ਦਾਂਗੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਆਪਣੇ ਤੇ ਆਪਣੇ ਘਰ ਪਰਿਵਾਰ ਤੇ ਬਹੁਤ ਜ਼ਿਆਦਾ ਅਪਾਰ ਬੇਅੰਤ ਕਿਰਪਾ ਖਾਲਸਾ ਜੀ ਬਣੀ ਰਹਿੰਦੀ ਏ। ਇਸੇ ਕਰਕੇ ਤੁਹਾਨੂੰ ਜ਼ਰੂਰਤ ਏ ਤਾਂ ਖਾਲਸਾ ਜੀ ਗੁਰਬਾਣੀ ਦੇ ਨਾਲ ਜੁੜਨ ਦੀ ਏ, ਗੁਰੂ ਵਾਲੇ ਬਣਨ ਦੀ। ਬੇਸ਼ੱਕ ਤੁਸੀਂ ਅੰਮ੍ਰਿਤ ਨਹੀਂ ਛਕ ਸਕਦੇ, ਗੁਰੂ ਵਾਲੇ ਨਹੀਂ ਬਣ ਸਕਦੇ, ਤਾਂ ਤੁਸੀਂ ਜਿਸ ਤਰ੍ਹਾਂ ਵੀ ਹੋ ਤੁਸੀਂ ਗੁਰਬਾਣੀ ਦੇ ਨਾਲ ਜ਼ਰੂਰ ਜੁੜੋ ਖਾਲਸਾ ਜੀ। ਹਰ ਰੋਜ਼ ਤੁਸੀਂ ਇੱਕ ਜਪਜੀ ਸਾਹਿਬ ਤਾਂ ਜ਼ਰੂਰ ਹੀ ਕਰਿਆ ਕਰੋ, ਤੁਸੀਂ ਰਹਿਰਾਸ ਸਾਹਿਬ ਕਰ ਲਿਆ ਕਰੋ, ਪਰ ਫਿਰ ਵੀ ਜੇ ਤੁਹਾਨੂੰ ਨਹੀਂ ਸਮਾਂ ਮਿਲਦਾ ਤਾਂ ਇੱਕ ਮੂਲ ਮੰਤਰ ਦਾ ਜਾਪ ਤਾਂ ਜ਼ਰੂਰ ਕਰਿਆ ਕਰੋ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਇੱਕ ਵੀਰ ਦੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਕਿਵੇਂ ਉਹਨਾਂ ਦੇ ਪਰਿਵਾਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਦੀ ਬੇਅੰਤ ਅਪਾਰ ਕਿਰਪਾ ਹੁੰਦੀ ਏ ਤੇ ਉਹਨਾਂ ਦਾ ਕਾਫੀ ਸਮੇਂ ਤੋਂ ਅੜਿਆ ਕਾਰਜ ਸਫਲ ਹੁੰਦਾ ਏ। ਖਾਲਸਾ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ, ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਹੋਰ ਵੀਰ ਭੈਣ ਸੁਣਦਾ ਏ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਨਾਲ ਜੁੜਦਾ ਤੇ ਕਿਤੇ ਨਾ ਕਿਤੇ ਖਾਲਸਾ ਜੀ ਉਹਦਾ ਵੀ ਭਲਾ ਹੁੰਦਾ ਏ ਤੇ ਆਪਣਾ ਵੀ ਭਲਾ ਹੁੰਦਾ ਏ, ਕਿਉਂਕਿ ਆਪਾਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਹਾਂ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਉਣਾ ਜੀ। ਖਾਲਸਾ ਜੀ ਉਹ ਵੀਰ ਦੱਸਦੇ ਆ, ਕਹਿੰਦੇ ਕਿ ਮੈਂ ਆਸਟ੍ਰੇਲੀਆ ਦੇ ਵਿੱਚ ਆ, ਕਹਿੰਦੇ ਹਸਬੈਂਡ ਵਾਈਫ ਅਸੀਂ ਦੋਨੇ ਆਸਟ੍ਰੇਲੀਆ, ਸਾਡੇ ਘਰ ਪਰਿਵਾਰ ਦੇ ਵਿੱਚ ਕਹਿੰਦੇ ਅਸੀਂ ਇੱਕ ਬ੍ਰਦਰ ਸਿਸਟਰ ਤੇ ਇੱਕ ਕਹਿੰਦੇ ਮੇਰੇ ਮਾਤਾ ਪਿਤਾ, ਅਸੀਂ ਚਾਰ ਹੀ ਮੈਂਬਰ ਸੀ। ਕਹਿੰਦੇ ਪਹਿਲਾਂ ਮੇਰਾ ਸੁਪਨਾ ਸੀ ਕਿ ਮੈਂ ਬਾਹਰ ਜਾਣਾ ਹੈ। ਮੇਰਾ ਪਹਿਲਾਂ ਕਹਿੰਦੇ ਕਿ ਮੈਂ ਆਈਲੈਟਸ ਕਾਫੀ ਜ਼ਿਆਦਾ ਕੀਤੀ, ਮੇਰੇ ਆਈਲੈਟਸ ਦੇ ਵਿੱਚੋਂ ਬੈਂਡ ਸਕੋਰ ਨਹੀਂ ਆਏ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਕਿ ਮੈਂ ਸੋਚਿਆ ਕਿ ਕੋਈ ਕੁੜੀ ਹੋਵੇ ਬਾਹਰ ਵਾਲੀ ਜਾਂ ਆਈਲੈਟਸ ਕੀਤੀ ਹੋਵੇ, ਕਿਵੇਂ ਨਾ ਕਿਵੇਂ ਕਰਕੇ ਵੀ ਮੈਂ ਬਾਹਰ ਜਾਵਾਂ, ਬਾਹਰ ਜਾ ਕੇ ਅੱਗੇ ਆਪਣਾ ਫਿਊਚਰ ਸੈੱਟ ਕਰਾਂ। ਕਿਉਂਕਿ ਖਾਲਸਾ ਜੀ ਵੀਰ ਦੱਸ ਰਿਹਾ ਵੀ ਸਾਡੇ ਕੋਲ ਜ਼ਮੀਨ ਸਿਰਫ ਤਿੰਨ ਚਾਰ ਕਿੱਲੇ ਸੀ, ਜਿਸ ਦੇ ਨਾਲ ਮੈਨੂੰ ਸੀ ਕਿ ਅੱਗੇ ਜਾ ਕੇ ਫਿਊਚਰ ਸੈੱਟ ਨਹੀਂ ਹੋਣਾ, ਕਿਉਂਕਿ ਸਾਡਾ ਅਜੇ ਘਰ-ਬਾਰ ਵੀ ਬਣਾਉਣ ਵਾਲਾ ਸੀ ਤੇ ਕਹਿੰਦੇ ਭੈਣ ਦੀ ਮੈਰਿਜ ਵੀ ਕਰਨ ਵਾਲੀ ਸੀ।
ਖਾਲਸਾ ਜੀ ਵੀਰ ਦੱਸਦੇ, ਕਹਿੰਦੇ ਕਿ ਜਿਹੜੇ ਮੇਰੇ ਮਾਤਾ ਜੀ ਸੀ, ਕਹਿੰਦੇ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ, ਜਿਹੜੇ ਮੇਰੇ ਭੈਣ ਸੀ ਉਹਨਾਂ ਨੇ ਵੀ ਅੰਮ੍ਰਿਤ ਛਕਿਆ ਹੋਇਆ ਸੀ। ਕਹਿੰਦੇ ਜਿਹੜੇ ਮੇਰੇ ਫਾਦਰ ਸਾਹਿਬ ਸੀ ਉਹ ਦਾਰੂ ਪੀਂਦੇ ਸੀ, ਕਹਿੰਦੇ ਕਿ ਮੀਟ ਸ਼ਰਾਬ ਦਾ ਸੇਵਨ ਕਰਦੇ ਸੀ, ਪਰ ਕਹਿੰਦੇ ਕਿ ਉਹਨਾਂ ਨੇ ਕਦੇ ਵੀ ਕੀਤੀ ਗੁਰਦੁਆਰਾ ਸਾਹਿਬ ਜਾਣ ਤੋਂ ਜਾਂ ਸੇਵਾ ਕਰਨ ਤੋਂ, ਪਾਠ ਕਰਨ ਤੋਂ ਕਹਿੰਦੇ ਕਦੇ ਵੀ ਕਹਿੰਦੇ ਮੈਨੂੰ ਸਾਨੂੰ ਮਨਾ ਨਹੀਂ ਸੀ ਕੀਤਾ, ਮੇਰੀ ਮਾਤਾ ਤੇ ਮੇਰੀ ਭੈਣ ਨੂੰ। ਕਹਿੰਦੇ ਕਿ ਉਹ ਆਪ ਬੇਸ਼ੱਕ ਪਾਠ ਨਹੀਂ ਸੀ ਕਰਦੇ, ਸੇਵਾ ਨਹੀਂ ਸੀ ਕਰਦੇ, ਗੁਰੂ ਤੇ ਭਰੋਸਾ ਨਹੀਂ ਸੀ ਰੱਖਦੇ, ਕਹਿੰਦੇ ਪਰ ਉਹਨਾਂ ਨੇ ਕਦੇ ਕਿਸੇ ਨੂੰ ਮਨਾ ਨਹੀਂ ਸੀ ਕੀਤਾ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਕਿ ਜਿਹੜੀ ਮੇਰੀ ਭੈਣ ਸੀ, ਕਹਿੰਦੇ ਕਿ ਉਹਨੇ ਸਹਿਜ ਪਾਠ ਘਰ ਦੇ ਵਿੱਚ ਰੱਖਣਾ, ਕਹਿੰਦੇ ਕਿ ਸੁਖਮਨੀ ਸਾਹਿਬ ਦੇ ਬਹੁਤ ਪਾਠ ਕਰਨੇ, ਜਪਜੀ ਸਾਹਿਬ ਦੇ ਮੂਲ ਮੰਤਰ। ਕਹਿੰਦੇ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਘਰ ਪਰਿਵਾਰ ਤੇ ਕਿਰਪਾ ਸੀ, ਕਹਿੰਦੇ ਕਿ ਹਰ ਸਮੇਂ ਸਾਡੇ ਘਰ ਦੇ ਵਿੱਚ ਟੀਵੀ ਤੇ ਗੁਰਬਾਣੀ ਦੇ ਜਾਪ ਚੱਲਦੇ ਸੀ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਕਹਿੰਦੇ ਕਿ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਕਹਿੰਦੇ ਕਿ ਸਾਨੂੰ ਇੱਕ ਕੁੜੀ ਆਸਟ੍ਰੇਲੀਆ ਗਈ ਹੁੰਦੀ ਹੈ, ਜੋ ਕਿ ਸਾਡੇ ਰਿਲੇਟਿਵ ਦੇ ਵਿੱਚੋਂ ਹੀ ਹੁੰਦੀ ਹੈ। ਸਾਡੇ ਰਿਲੇਟਿਵ ਨੂੰ ਕਹਿੰਦੇ ਪਤਾ ਹੁੰਦਾ ਹੈ ਕਿ ਇਹ ਵੀ ਮੈਂ ਬਾਹਰ ਜਾਣਾ ਇਹਨਾਂ ਦੇ ਬੇਟੇ ਨੇ, ਤੇ ਕਹਿੰਦੇ ਉਹ ਸਾਨੂੰ ਪੁੱਛਦੇ ਆ ਕਿ ਲੜਕੀ ਬਾਹਰ ਗਈ ਹੈ, ਲੜਕੀ ਵਾਲੇ ਜੋ ਨੇ ਉਹ ਰਿਸ਼ਤਾ ਲੱਭਦੇ ਫਿਰਦੇ ਨੇ, ਜੇ ਤੁਸੀਂ ਚਾਹੁੰਦੇ ਹੋ ਤੇ ਅਸੀਂ ਤੁਹਾਡੀ ਗੱਲ ਨੂੰ ਤੋਰੀਏ। ਤਾਂ ਖਾਲਸਾ ਜੀ ਵੀਰ ਦੱਸਦੇ ਕਿ ਸਾਡੇ ਪਰਿਵਾਰ ਨੇ ਕਿਹਾ ਵੀ ਹਾਂਜੀ ਠੀਕ ਹੈ, ਸਾਨੂੰ ਉਹਨਾਂ ਦੀ ਕਹਿੰਦੇ ਗੱਲਬਾਤ ਚੱਲੀ ਤੇ ਕਹਿੰਦੇ ਕਿ ਮੇਰਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਦੇ ਵਿੱਚ ਕਹਿੰਦੇ ਕਿ ਦੋ ਤਿੰਨ ਦਿਨ ਬਾਅਦ ਹੀ ਜੋ ਕੁੜੀ ਹੁੰਦੀ ਉਹ ਚਲੀ ਜਾਂਦੀ ਹੈ। ਉਸ ਤੋਂ ਕਹਿੰਦੇ ਤਿੰਨ ਕੁ ਮਹੀਨੇ ਬਾਅਦ ਉਹ ਆਉਂਦੀ ਹੈ ਤੇ ਕਹਿੰਦੇ ਉਹਨੇ ਵੀਜ਼ਾ ਮੇਰਾ ਉੱਧਰੋਂ ਭੇਜ ਅਪਲਾਈ ਕੀਤਾ ਹੁੰਦਾ ਹੈ, ਕਹਿੰਦੇ ਮੇਰੇ ਡਾਕੂਮੈਂਟ ਸਾਰੇ ਲਗਾ ਕੇ, ਪਰ ਉਹ ਵੈਸੇ ਮਿਲਣ ਦੇ ਲਈ ਕਹਿੰਦੇ ਇੰਡੀਆ ਆਉਂਦੀ ਹੈ ਤੇ ਕਹਿੰਦੇ ਜਦੋਂ ਆਉਂਦੀ ਹੈ ਤੇ ਇੱਥੇ ਆਇਆਂ ਤੋਂ ਹੀ ਮੇਰਾ ਵੀਜ਼ਾ ਆ ਜਾਂਦਾ ਹੈ। ਫਿਰ ਅਸੀਂ ਦੋਨੇ ਹਸਬੈਂਡ ਵਾਈਫ ਕਹਿੰਦੇ ਇਕੱਠੇ ਵਾਪਸ ਜਾਂਦੇ ਹਾਂ ਆਸਟ੍ਰੇਲੀਆ। ਤੇ ਇਸੇ ਤਰ੍ਹਾਂ ਖਾਲਸਾ ਜੀ ਜਦੋਂ ਵੀਰ ਦੱਸਦੇ ਆ ਕਿ ਮੇਰੇ ਤੇ ਇੰਨੀ ਵਾਹਿਗੁਰੂ ਦੀ ਕਿਰਪਾ ਹੋਈ, ਮੇਰਾ ਜੋ ਸੁਪਨਾ ਸੀ ਉਹ ਪੂਰਾ ਹੋਇਆ। ਕਹਿੰਦੇ ਕਿ ਮੇਰਾ ਪਰਮਾਤਮਾ ਦੇ ਪ੍ਰਤੀ ਬਹੁਤ ਵਿਸ਼ਵਾਸ ਬਣਿਆ ਤੇ ਮੇਰੇ ਜਿਹੜੇ ਫਾਦਰ ਸਾਹਿਬ ਸੀ ਕਹਿੰਦੇ ਉਹਨਾਂ ਦਾ ਵੀ ਇੰਨਾ ਭਰੋਸਾ ਬਣ ਗਿਆ ਵੀ ਉਹਨਾਂ ਨੇ ਦਾਰੂ ਛੱਡ ਕੇ, ਮੀਟ ਛੱਡ ਕੇ, ਕਹਿੰਦੇ ਕਿ ਉਹਨਾਂ ਨੇ ਕੇਸ ਰੱਖ ਲਏ, ਪੱਗ ਬੰਨ੍ਹਣੀ ਸ਼ੁਰੂ ਕਰਤੀ ਤੇ ਹਰ ਰੋਜ਼ ਕਹਿੰਦੇ ਉਹਨਾਂ ਗੁਰਦੁਆਰਾ ਸਾਹਿਬ ਜਾਣਾ ਤੇ ਹਰ ਰੋਜ਼ ਇੱਕ ਜਪਜੀ ਸਾਹਿਬ ਦਾ ਪਾਠ ਕਰਨਾ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਕਹਿੰਦੇ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਵਾਹਿਗੁਰੂ ਦੀ ਕਿਰਪਾ ਹੋਈ। ਕਹਿੰਦੇ ਪਰ ਜਿਹੜੇ ਸਾਡੇ ਘਰ ਦੇ ਨਾਲ ਗੁਆਂਢ ਦੇ ਵਿੱਚ ਕਹਿੰਦੇ ਕਿ ਘਰ ਸੀ, ਕਹਿੰਦੇ ਉਹ ਸ਼ਹੀਦਾਂ ਸਿੰਘਾਂ ਨੂੰ ਬਹੁਤ ਮੰਨਦੇ ਸੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਕਹਿੰਦੇ ਜਨਮ ਦਿਹਾੜੇ ਤੇ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਉਂਦੇ ਸੀ। ਕਹਿੰਦੇ ਕਿ ਜਿਹੜੇ ਲੋੜਵੰਦ ਸੀ ਉਹਨਾਂ ਦੀ ਹੈਲਪ ਵੀ ਕਰਦੇ ਸੀ ਉਹ। ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਜਦੋਂ ਮੈਂ ਬਾਹਰ ਚਲਾ ਜਾਂਦਾ, ਕਹਿੰਦੇ ਕਿ ਉੱਥੇ ਜਾ ਕੇ ਕੁਛ ਕੁ ਸਮੇਂ ਦੇ ਬਾਅਦ ਕਹਿੰਦੇ ਕਿ ਸਾਡੇ ਕੋਲ ਬੱਚਾ ਹੋਣ ਵਾਲਾ ਹੁੰਦਾ ਹੈ ਤੇ ਕਹਿੰਦੇ ਮੇਰੀ ਜੋ ਵਾਈਫ ਏ ਉਹਨੂੰ ਬਹੁਤ ਸਾਰੀਆਂ ਪ੍ਰੋਬਲਮ ਨੇ ਫੇਸ ਕਰਨੀਆਂ ਪੈਂਦੀਆਂ ਨੇ। ਖਾਲਸਾ ਜੀ ਜਦੋਂ ਇੰਨੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਤਾਂ ਵੀਰ ਸੋਚਦੇ ਆ ਕਿ ਕਿਉਂ ਨਾ ਮੈਂ ਆਪਣੇ ਮਾਤਾ ਜੀ ਦਾ ਵੀਜ਼ਾ ਅਪਲਾਈ ਕਰ ਦਿੰਦਾ, ਉਹਨਾਂ ਨੂੰ ਇੱਥੇ ਬੁਲਾ ਲੈਂਦਾ, ਕਿਉਂਕਿ ਉਹ ਵੱਡੇ ਨੇ, ਤਾਂ ਕਿ ਜੋ ਵੀ ਸਾਰੀ ਪ੍ਰੋਬਲਮ ਏ ਉਹ ਦੇਖ ਰੇਖ ਕਰ ਲੈਣਗੇ, ਵੀ ਮੈਨੂੰ ਇਹ ਸਭ ਪ੍ਰੋਬਲਮ ਦੇ ਬਾਰੇ ਪਤਾ ਨਹੀਂ। ਖਾਲਸਾ ਜੀ, ਵੀਰ ਦੱਸਦੇ ਆ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਭ ਕੁਝ ਸੈੱਟ ਹੋ ਗਿਆ, ਪਰ ਕਿਤੇ ਨਾ ਕਿਤੇ ਜਾ ਕੇ ਕਹਿੰਦੇ ਅੱਗੇ ਮੈਨੂੰ ਬਹੁਤ ਜ਼ਿਆਦੀਆਂ ਪ੍ਰੋਬਲਮ ਫੇਸ ਕਰਨੀਆਂ ਪਈਆਂ, ਜਿਸ ਦੇ ਕਰਕੇ ਕਹਿੰਦੇ ਫੈਮਿਲੀ ਦਾ ਵੀ ਉਸ ਸਮੇਂ ਸਾਥ ਨਹੀਂ ਸੀ। ਕਹਿੰਦੇ ਕਿ ਮੈਂ ਇੰਨਾ ਡਾਵਾਂਡੋਲ ਹੋ ਗਿਆ ਸੀ ਵੀ ਜਿੰਨਾ ਮੇਰੇ ਤੇ ਵਾਹਿਗੁਰੂ ਮੇਰਾ ਭਰੋਸਾ ਸੀ ਵਾਹਿਗੁਰੂ ਤੇ, ਓਨਾ ਹੀ ਕਹਿੰਦੇ ਮੈਨੂੰ ਇਸ ਤਰ੍ਹਾਂ ਲੱਗਣਾ ਕਿ ਜਿਵੇਂ ਮੇਰਾ ਭਰੋਸਾ ਹੈ ਡੋਲਦਾ ਜਾਂਦਾ ਹੈ, ਮੇਰੀ ਸ਼ਰਧਾ ਭਾਵਨਾ ਘਟਦੀ ਜਾਂਦੀ ਹੈ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਕਿ ਮੈਂ ਆਪਣੀ ਮਾਤਾ ਦਾ ਬਹੁਤ ਵਾਰ ਵੀਜ਼ਾ ਅਪਲਾਈ ਕੀਤਾ, ਕਹਿੰਦੇ ਪਰ ਕਿਸੇ ਨਾ ਕਿਸੇ ਪ੍ਰੋਬਲਮ ਦੇ ਕਰਕੇ ਕਹਿੰਦੇ ਕਿ ਉਹਨਾਂ ਦਾ ਵੀਜ਼ਾ ਨਾ ਲੱਗਾ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਦੱਸਦੇ ਆ ਕਿ ਜਿਹੜੀ ਮੇਰੀ ਵਾਈਫ ਸੀ, ਕਹਿੰਦੇ ਉਹਨਾਂ ਦੀ ਮਾਤਾ ਦਾ ਮੈਂ ਅਪਲਾਈ ਕੀਤਾ, ਨਾ ਹੀ ਉਹਨਾਂ ਦਾ ਲੱਗਿਆ। ਕਹਿੰਦੇ ਜਿਸ ਕਰਕੇ ਮੈਂ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿੰਦਾ ਸੀ ਕਿ ਮੈਂ ਕਰਾਂ ਤੇ ਕਰਾਂ ਵੀ ਕੀ, ਕਿਉਂਕਿ ਉਸ ਸਮੇਂ ਹਾਲਾਤ ਇਸ ਤਰ੍ਹਾਂ ਦੇ ਸੀ। ਖਾਲਸਾ ਜੀ ਵੀਰ ਦੱਸਦੇ ਕਹਿੰਦੇ ਕਿ ਮੈਨੂੰ ਫੈਮਿਲੀ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਕਹਿੰਦੇ ਪਰ ਮੇਰੇ ਕੋਲ ਫੈਮਿਲੀ ਦਾ ਕੋਈ ਵੀ ਸਹਾਰਾ ਨਹੀਂ ਸੀ, ਕਿਉਂਕਿ ਜੋ ਰਿਲੇਟਿਵ ਸੀਗੇ ਉਹ ਵੀ ਕਹਿੰਦੇ ਕਾਫੀ ਦੂਰ ਰਹਿੰਦੇ ਸੀਗੇ, ਉਹਨਾਂ ਦੇ ਕੋਲ ਵੀ ਅਸੀਂ ਜਾ ਨਹੀਂ ਸੀ ਸਕਦੇ। ਕਹਿੰਦੇ ਕਿ ਮੇਰਾ ਕੰਮ ਤੋਂ ਵੀ ਔਖਾ ਹੋ ਗਿਆ, ਹਰ ਰੋਜ਼ ਮੈਂ ਘਰ ਦੇ ਵਿੱਚ ਰਹਿਣਾ ਤੇ ਬਿਨਾਂ ਕੰਮ ਤੋਂ ਖਾਲਸਾ ਜੀ ਆਪਾਂ ਨੂੰ ਪਤਾ ਹੀ ਹੈ ਕਿ ਬਾਹਰ ਰਹਿ ਕੇ ਗੁਜ਼ਾਰਾ ਨਹੀਂ ਹੁੰਦਾ। ਵੀਰ ਦੱਸਦੇ ਆ ਕਿ ਮੇਰੀ ਹਾਲਤ ਕੰਡੀਸ਼ਨ ਇੰਨੀ ਜ਼ਿਆਦਾ ਬੁਰੀ ਹੋ ਗਈ ਸੀ ਕਿਉਂਕਿ ਮੈਂ ਟੈਨਸ਼ਨ ਬਹੁਤ ਜ਼ਿਆਦਾ ਲੈਂਦਾ ਸੀ। ਕਹਿੰਦੇ ਉੱਪਰੋਂ ਮੈਂ ਕੰਮ ਤੇ ਵੀ ਨਹੀਂ ਸੀ ਜਾਂਦਾ, ਮੈਨੂੰ ਸੀ ਕਿ ਅੱਗੇ ਜਾ ਕੇ ਵੀ ਮੈਨੂੰ ਔਖਾ ਹੋ ਜਾਊਗਾ, ਹਸਪੀਟਲ ਦਾ ਖਰਚਾ, ਬੱਚੇ ਦਾ ਖਰਚਾ। ਖਾਲਸਾ ਜੀ ਇੰਨੀ ਪ੍ਰੋਬਲਮ ਹੋ ਜਾਂਦੀ ਹੈ। ਵੀਰ ਦੱਸਦੇ ਆ ਕਿ ਜਦੋਂ ਮੇਰੀ ਜੋ ਕਹਿੰਦੇ ਵਾਈਫ ਹੁੰਦੀ ਹੈ, ਕਹਿੰਦੇ ਉਹਨੂੰ ਸੈਵਨਥ ਮੰਥ ਹੁੰਦਾ ਹੈ ਤੇ ਕਹਿੰਦੇ ਉਹਨੂੰ ਪ੍ਰੋਬਲਮ ਇੰਨੀ ਆ ਜਾਂਦੀ ਹੈ, ਜੋ ਡਾਕਟਰ ਨੇ ਉਹ ਕਹਿ ਦਿੰਦੇ ਨੇ ਕਿ ਇਹ ਜੋ ਬੱਚਾ ਹੈ ਵੀ ਇਹਨੂੰ ਵੀ ਖਤਰਾ ਹੈ ਤੇ ਮਾਂ ਨੂੰ ਵੀ ਖਤਰਾ ਹੈ। ਕਹਿੰਦੇ ਕਿ ਇੰਨਾ ਜਦੋਂ ਮੈਨੂੰ ਡਾਕਟਰ ਦੱਸਦੇ ਆ ਤੇ ਕਹਿੰਦੇ ਇੰਨੀ ਮੈਨੂੰ ਪ੍ਰੋਬਲਮ ਆਉਂਦੀ ਆ, ਕਹਿੰਦੇ ਕਿ ਮੈਨੂੰ ਇੰਨਾ ਨਹੀਂ ਪਤਾ ਲੱਗਦਾ ਮੈਨੂੰ ਹੋਇਆ ਕੀ। ਕਹਿੰਦੇ ਮੈਂ ਸੁਣ ਕੇ ਉੱਥੇ ਇਸ ਤਰ੍ਹਾਂ ਬੈਠ ਜਾਂਦਾ ਜਿਸ ਤਰ੍ਹਾਂ ਇੱਕ ਵਾਰ ਕਹਿੰਦੇ ਕਿ ਮੇਰਾ ਦਿਮਾਗ ਕੰਮ ਕਰਨਾ ਹੀ ਛੱਡ ਜਾਂਦਾ ਹੈ, ਵੀ ਜਿਸ ਤਰ੍ਹਾਂ ਇੱਕ ਬੰਦਾ ਸੁੱਧ ਬੁੱਧ ਹੋ ਜਾਂਦਾ ਹੈ ਖਾਲਸਾ ਜੀ। ਪਰ ਖਾਲਸਾ ਜੀ ਵੀਰ ਦੱਸਦੇ ਕਿ ਜਿਹੜਾ ਸਾਡੇ ਗੁਆਂਢ ਦੇ ਵਿੱਚ ਘਰ ਸੀ, ਜਦੋਂ ਇਹ ਸਾਰੀਆਂ ਪ੍ਰੋਬਲਮ ਕਹਿੰਦੇ ਕਿ ਮੈਂ ਘਰ ਦੱਸੀਆਂ ਤੇ ਕਹਿੰਦੇ ਕਿ ਉਦੋਂ ਮੈਨੂੰ ਦਸੰਬਰ ਦਾ ਮਹੀਨਾ ਸੀ ਜਦੋਂ ਮੈਂ ਸਭ ਪ੍ਰੋਬਲਮ ਦੱਸੀਆਂ। ਖਾਲਸਾ ਜੀ ਦਸੰਬਰ ਤੋਂ ਬਾਅਦ ਦੇ ਵਿੱਚ ਵੀਰ ਦੱਸਦੇ ਜਨਵਰੀ ਦੇ ਵਿੱਚ ਉਹ ਪਰਿਵਾਰ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਉਂਦਾ ਸੀ ਤੇ ਲੋੜਵੰਦ ਦੀ ਮਦਦ ਵੀ ਕਰਦਾ ਸੀ। ਜਦੋਂ ਉਸ ਪਰਿਵਾਰ ਨੇ ਖਾਲਸਾ ਜੀ ਵੀਰ ਦੱਸ ਰਿਹਾ ਕਿ ਸਾਨੂੰ ਵੀ ਬੁਲਾਇਆ ਆਪਣੇ ਘਰ ਅਖੰਡ ਪਾਠ ਸਾਹਿਬ ਦਾ ਜਦੋਂ ਪ੍ਰਕਾਸ਼ ਕਰਵਾਇਆ, ਕਹਿੰਦੇ ਮੇਰੇ ਮਾਤਾ ਜੀ ਉਹਨਾਂ ਦੇ ਘਰ ਗਏ ਤੇ ਕਹਿੰਦੇ ਭੋਗ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਜੋ ਬਜ਼ੁਰਗ ਮਾਤਾ ਜੀ ਘਰ ਸਨ, ਕਹਿੰਦੇ ਉਹਨਾਂ ਨੂੰ ਵੀ ਪੁੱਛਿਆ ਉਹਨਾਂ ਨੇ ਕਿ ਇਸ ਤਰ੍ਹਾਂ ਕਹਿੰਦੇ ਕਿ ਸਾਡੀ ਜੋ ਨੂੰਹ ਏ ਉਹਨੂੰ ਪ੍ਰੋਬਲਮ ਏ ਤੇ ਤੁਸੀਂ ਸਾਨੂੰ ਕੋਈ ਹੱਲ ਦੱਸ ਦਿਓ ਵੀ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕਿਸ ਤਰ੍ਹਾਂ ਜਾ ਕੇ ਅਰਦਾਸ ਬੇਨਤੀ ਕਰਵਾਈਏ, ਵੀ ਅਸੀਂ ਘਰ ਬੈਠ ਕੇ ਹੀ ਕਰ ਲਈਏ ਕਿ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਈਏ, ਵੀ ਅਸੀਂ ਕੀ ਕਰੀਏ, ਸਾਨੂੰ ਤੁਸੀਂ ਥੋੜ੍ਹਾ ਆਈਡੀਆ ਦਿਓ ਕਿਉਂਕਿ ਤੁਸੀਂ ਜਾਂਦੇ ਰਹਿੰਦੇ ਹੋ, ਤੁਸੀਂ ਸੇਵਾ ਕਰਦੇ ਰਹਿੰਦੇ ਹੋ, ਵੀ ਤੁਹਾਨੂੰ ਜ਼ਿਆਦਾ ਪਤਾ ਵੀ ਸਾਨੂੰ ਪਤਾ ਨਹੀਂ ਹੈਗਾ। ਤਾਂ ਖਾਲਸਾ ਜੀ ਮਾਤਾ ਉਹ ਵੀਰ ਦੱਸਦੇ ਕਿ ਜਿਹੜੇ ਉਹ ਬਜ਼ੁਰਗ ਮਾਤਾ ਸਨ ਉਹਨਾਂ ਨੇ ਦੱਸਿਆ ਕਿ ਬੇਸ਼ੱਕ ਤੁਸੀਂ ਜਾ ਨਹੀਂ ਸਕਦੇ, ਵੀ ਤੁਸੀਂ ਘਰ ਬੈਠ ਕੇ ਹੀ ਵੀ ਜੋ ਵੀ ਸੁੱਖ ਸੁੱਖਣੀ ਹੈ ਤੁਸੀਂ ਘਰ ਬੈਠ ਕੇ ਸੁੱਖ ਲਓ। ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸ਼ਹੀਦਾਂ ਸਾਹਿਬ ਉੱਥੇ ਚੁਪਹਿਰਾ ਸਾਹਿਬ ਵੀ ਕੱਟਿਆ ਜਾਂਦਾ, ਵੀ ਚੁਪਹਿਰਾ ਸਾਹਿਬ ਦੇ ਵਿੱਚ ਇਹ ਬਾਣੀਆਂ ਦੇ ਜਾਪ ਹੁੰਦੇ ਨੇ, ਵੀ ਐਤਵਾਰ ਨੂੰ ਬਾਰਾਂ ਤੋਂ ਚਾਰ ਵਜੇ ਤੱਕ ਵੀ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਵੀ ਉਹ ਬਜ਼ੁਰਗ ਮਾਤਾ ਸੀ ਜੋ ਖਾਲਸਾ ਜੀ, ਉਹਨਾਂ ਨੇ ਕਿਹਾ ਕਿ ਮੇਰੇ ਪੋਤੀਆਂ ਘਰ ਦੇ ਵਿੱਚ ਹੀ ਚੁਪਹਿਰਾ ਸਾਹਿਬ ਕੱਟਦੀਆਂ, ਵੀ ਜੇ ਤੁਸੀਂ ਚਾਹੋ ਤਾਂ ਤੁਸੀਂ ਘਰ ਦੇ ਵਿੱਚ ਹੀ ਚੁਪਹਿਰਾ ਸਾਹਿਬ ਕੱਟ ਸਕਦੇ ਹੋ। ਵੀ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਤੁਸੀਂ ਜੋਤ ਜਗਾ ਲਿਓ, ਦੇਗ ਤਿਆਰ ਕਰ ਲਿਓ। ਆਰੰਭ ਦੇ ਸਮੇਂ ਤੇ ਜਦੋਂ ਤੁਹਾਡੀ ਅਰਦਾਸ ਬੇਨਤੀ ਪੂਰੀ ਹੋਈ ਤਾਂ ਤੁਸੀਂ ਸ਼ੁਕਰਾਨੇ ਦੇ ਸਮੇਂ ਵੀ ਤੁਸੀਂ ਦੇਗ ਤਿਆਰ ਕਰਨੀ ਹੈ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ, ਉਹ ਵੀਰ ਦੱਸਦੇ ਕਿ ਉਹ ਮਾਤਾ ਜੀ ਨੇ ਸਾਨੂੰ ਦੱਸਿਆ। ਉਸ ਤੋਂ ਬਾਅਦ ਵਿੱਚ ਖਾਲਸਾ ਜੀ ਵੀਰ ਦੱਸਦੇ ਵੀ ਮਾਤਾ ਜੀ ਕਹਿੰਦੇ ਮੇਰੇ ਘਰ ਆਏ ਤੇ ਕਹਿੰਦੇ ਉਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਉਹਨਾਂ ਨੇ ਇਸ ਤਰ੍ਹਾਂ ਕਿਹਾ ਏ ਵੀ ਜੇ ਤੁਸੀਂ ਨਹੀਂ ਜਾ ਸਕਦੇ ਤਾਂ ਤੁਸੀਂ ਘਰ ਬੈਠ ਕੇ ਵੀ ਇਸ ਤਰ੍ਹਾਂ ਚੁਪਹਿਰਾ ਸਾਹਿਬ ਕੱਟ ਸਕਦੇ ਹੋ। ਵੀ ਤੁਸੀਂ ਸ਼ਹੀਦੀ ਦੇਗ ਬਾਰੇ ਵੀ ਉਹ ਮਾਤਾ ਜੀ ਨੇ ਦੱਸਿਆ ਵੀਰ ਦੀ ਮਾਤਾ ਨੂੰ ਸਾਰਾ ਕੁਝ ਖਾਲਸਾ ਜੀ ਉਹਨਾਂ ਨੇ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਅਜਮਾ ਕੇ ਦੇਖਿਓ। ਕਈ ਵਾਰ ਖਾਲਸਾ ਜੀ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਤਕਲੀਫ ਆਉਂਦੇ ਨੇ ਤੇ ਆਪਾਂ ਨੂੰ ਇਹ ਹੁੰਦਾ ਹੈ ਕਿ ਆਪਾਂ ਘਰ ਬੈਠ ਕੇ ਜੇ ਅਰਦਾਸ ਬੇਨਤੀ ਕੀਤੀ ਪਤਾ ਨਹੀਂ ਆਪਣੀ ਵਾਹਿਗੁਰੂ ਸੱਚੇ ਪਾਤਸ਼ਾਹ ਸੁਣਨਗੇ ਕਿ ਨਾ, ਕਿਉਂ ਨਾ ਆਪਾਂ ਉੱਥੇ ਜਾ ਕੇ ਹੀ ਅਰਦਾਸ ਬੇਨਤੀ ਕਰਵਾ ਲਈਏ। ਤਾਂ ਖਾਲਸਾ ਜੀ ਵੀਰ ਦੱਸਦੇ ਸੇਮ ਕੰਡੀਸ਼ਨ ਇਸ ਤਰ੍ਹਾਂ ਦੀ ਸਾਡੀ ਸੀ, ਸੋਚ ਵੀ ਇਸ ਤਰ੍ਹਾਂ ਦੀ ਹੋ ਗਈ ਸੀ। ਕਹਿੰਦੇ ਮੇਰੇ ਮਾਤਾ ਜੀ ਨੇ ਉਹ ਬਜ਼ੁਰਗ ਮਾਤਾ ਨੂੰ ਕਿਹਾ ਵੀ ਅਸੀਂ ਘਰ ਬੈਠ ਕੇ ਜੇ ਕਰਾਂਗੇ ਵੀ ਕੀ ਪਤਾ ਸਾਡੀ ਅਰਦਾਸ ਪੂਰੀ ਹੋਵੇ ਕਿ ਨਾ, ਅਸੀਂ ਸ਼ਹੀਦਾਂ ਸਾਹਿਬ ਹੀ ਜਾ ਕੇ ਕਰ ਲੈਂਦੇ ਹਾਂ। ਤਾਂ ਬਜ਼ੁਰਗ ਮਾਤਾ ਜੀ ਨੇ ਕਿਹਾ ਵੀ ਤੁਹਾਡੇ ਮਨ ਦਾ ਵਹਿਮ ਏ, ਸਭ ਤੋਂ ਵੱਡੀ ਗੱਲ ਤਾਂ ਸ਼ਰਧਾ ਭਾਵਨਾ ਦੀ ਹੈ। ਜਦੋਂ ਤੁਸੀਂ ਸ਼ਰਧਾ ਭਾਵਨਾ ਬਣਾ ਲਈ ਨਾ, ਤੁਸੀਂ ਘਰ ਛੱਡੋ, ਕਿਸੇ ਰਸਤੇ ਦੇ ਵਿੱਚ ਵੀ ਤੁਸੀਂ ਫਸੇ ਹੋ, ਉੱਥੇ ਬੈਠ ਕੇ ਵੀ ਤੁਸੀਂ ਅਰਦਾਸ ਬੇਨਤੀ ਕਰੋਗੇ ਤਾਂ ਸ਼ਹੀਦ ਸਿੰਘ ਉੱਥੇ ਵੀ ਹਾਜ਼ਰ ਨਾਜ਼ਰ ਹੋ ਕੇ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਪੂਰੀ ਕਰਨਗੇ। ਵੀ ਇੰਨੇ ਕਰਨੀ ਵਾਲੇ ਤੇ ਕਰੜੇ ਸ਼ਹੀਦ ਸਿੰਘ ਹੁੰਦੇ ਨੇ ਵੀ ਕੋਈ ਵੀ ਕਾਰਜ ਉਹਨਾਂ ਸਾਹਮਣੇ ਅੜ ਨਹੀਂ ਸਕਦਾ।
ਤੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ, ਕਹਿੰਦੇ ਕਿ ਮੇਰੇ ਜੋ ਸਿਸਟਰ ਸੀ, ਭੈਣ ਸੀ, ਕਹਿੰਦੇ ਕਿ ਉਹਨੂੰ ਮਾਤਾ ਜੀ ਨੇ ਦੱਸਿਆ ਤੇ ਉਹਨੇ ਕਹਿੰਦੇ ਐਤਵਾਰ ਨੂੰ ਚੁਪਹਿਰਾ ਸਾਹਿਬ ਕਹਿੰਦੇ ਕੱਟਣੇ ਸ਼ੁਰੂ ਕੀਤੇ। ਕਹਿੰਦੇ ਆਰੰਭ ਦੇ ਸਮੇਂ ਉਹਨੇ ਕੇਸੀ ਇਸ਼ਨਾਨ ਕਰਕੇ ਜੋਤ ਜਗਾ ਕੇ ਦੇਗ ਤਿਆਰ ਕਰਕੇ ਅਰਦਾਸ ਬੇਨਤੀ ਕੀਤੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦੋ ਸਿੰਘੋ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਵੀ ਸਾਡੇ ਜੋ ਵੀ ਵੀ ਆਵੇ ਨਵਾਂ ਬੱਚਾ ਜਿਹਨੇ ਆਉਣਾ ਜਨਮ ਲੈਣਾ, ਵੀ ਉਹ ਵੀ ਤੰਦਰੁਸਤ ਹੋਵੇ ਤੇ ਮੇਰੇ ਜੋ ਭਰਜਾਈ ਏ ਉਹ ਵੀ ਤੰਦਰੁਸਤ ਹੋਵੇ, ਵੀ ਉਹਨਾਂ ਦੀ ਅੰਗ ਸੰਗ ਹੋ ਕੇ ਸਹਾਈ ਹੋ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀ ਰੱਖਿਆ ਕਰਨੀ। ਤੇ ਨਾਲ ਵੀਰ ਦੱਸਦੇ ਆ ਵੀ ਇਹ ਵੀ ਕਹਿੰਦੇ ਮੈਂ ਅਰਦਾਸ ਬੇਨਤੀ ਕੀਤੀ ਆਪਣੇ ਮਨ ਦੇ ਅੰਦਰ, ਉੱਥੇ ਆਸਟ੍ਰੇਲੀਆ ਬੈਠੇ ਨੇ, ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਤੁਸੀਂ ਸਾਡੀ ਅੰਗ ਸੰਗ ਹੋ ਕੇ ਸਹਾਈ ਹੋਣਾ ਤੇ ਰੱਖਿਆ ਕਰਨੀ, ਵੀ ਬੱਚਾ ਵੀ ਬਿਲਕੁਲ ਤੰਦਰੁਸਤ ਹੋਵੇ ਤੇ ਕਹਿੰਦੇ ਬੱਚੇ ਦੀ ਮਾਤਾ ਵੀ। ਇਸ ਤਰ੍ਹਾਂ ਕਹਿੰਦੇ ਅਰਦਾਸ ਬੇਨਤੀ ਕੀਤੀ ਤੇ ਕਿਹਾ ਕਿ ਜਦੋਂ ਵੀ ਅਸੀਂ ਬੱਚਾ ਸਵਾ ਮਹੀਨੇ ਦਾ ਜਾਂ ਸਵਾ ਸਾਲ ਦਾ ਹੋ ਗਿਆ, ਵੀ ਜੇ ਬੱਚਾ ਬਿਲਕੁਲ ਠੀਕ ਹੋਇਆ ਤਾਂ ਅਸੀਂ ਸਵਾ ਸਾਲ ਡੇਢ ਸਾਲ ਦੇ ਬਾਅਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਤੇ ਆ ਕੇ ਸ਼ੁਕਰਾਨਾ ਕਰਾਂਗੇ ਤੇ ਸ਼ੁਕਰਾਨੇ ਦਾ ਇੱਕ ਚੁਪਹਿਰਾ ਸਾਹਿਬ ਕੱਟ ਕੇ ਜਾਵਾਂਗੇ। ਸ਼ਹੀਦੀ ਦੇਗ ਦੀ ਰਸਦ ਵੀ ਮੈਂ ਖੁੱਲ੍ਹੀ ਚੜਾ ਕੇ ਜਾਵਾਂਗਾ। ਵਾਹਿਗੁਰੂ ਸੱਚੇ ਪਾਤਸ਼ਾਹ ਤੁਸੀਂ ਮੇਰੇ ਬੱਚੇ ਦੀ ਤੇ ਮੇਰੀ ਵਾਈਫ ਦੀ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਨੀ। ਖਾਲਸਾ ਜੀ ਹੁਣ ਇੱਥੇ ਕੀ ਗੱਲ ਆ ਜਾਂਦੀ ਹੈ ਕਿ ਸ਼ਰਧਾ ਭਾਵਨਾ ਦੀ ਗੱਲ ਆ ਜਾਂਦੀ ਹੈ। ਵੀਰ ਦੱਸਦੇ ਕਿ ਪਹਿਲਾਂ ਮੇਰਾ ਮਨ ਇਸ ਤਰ੍ਹਾਂ ਦਾ ਹੋ ਗਿਆ ਸੀ ਵੀ ਪਤਾ ਨਹੀਂ ਅਰਦਾਸ ਬੇਨਤੀ ਪੂਰੀ ਹੋਵੇਗੀ ਕਿ ਨਾ, ਕਿ ਅੱਗੇ ਪਤਾ ਨਹੀਂ ਜਾ ਕੇ ਕੀ ਹੋਵੇਗਾ, ਕਿਉਂਕਿ ਜਦੋਂ ਇਕੱਲਾ ਇਨਸਾਨ ਹੁੰਦਾ ਖਾਲਸਾ ਜੀ, ਕੋਈ ਨਾਲ ਇਹ ਕਹਿਣ ਲਈ ਨਹੀਂ ਹੁੰਦਾਗਾ ਵੀ ਤੁਸੀਂ ਘਬਰਾਓ ਨਾ, ਸਭ ਠੀਕ ਹੋਵੇਗਾ। ਉਦੋਂ ਇਨਸਾਨ ਇਕੱਲਾ ਇਨਸਾਨ ਬਿਲਕੁਲ ਡੋਲ ਜਾਂਦਾ ਹੈ। ਉਸੇ ਤਰ੍ਹਾਂ ਵੀਰ ਦੱਸਦੇ ਕਿ ਮੇਰੇ ਕੁਛ ਇਕੱਲਾ ਹੋਣ ਕਰਕੇ ਮੇਰਾ ਮਨ ਬਹੁਤ ਜ਼ਿਆਦਾ ਡੋਲ ਗਿਆ ਸੀ, ਪਰ ਕਹਿੰਦੇ ਫਿਰ ਮੈਂ ਆਪਣੇ ਮਨ ਨੂੰ ਪੱਕਾ ਕਰਕੇ ਸਮਝਾਇਆ ਵੀ ਹੁਣ ਜੋ ਕੁਛ ਹੋਣਾ ਹੋਣਾ ਤਾਂ ਉਹੀ ਏ, ਜੇ ਮੈਂ ਇਸੇ ਤਰ੍ਹਾਂ ਸੋਚੀ ਜਾਵਾਂਗਾ, ਕਰੀ ਜਾਵਾਂਗਾ ਤੇ ਮੈਂ ਆਪਣੇ ਵੀ ਸਰੀਰ ਨੂੰ ਰੋਗ ਲਾ ਲਾਂਗਾ ਤੇ ਆਪਣੀ ਵਾਈਫ ਨੂੰ ਕਿਸ ਤਰ੍ਹਾਂ ਸਾਂਭਾਂਗਾ, ਕਿਸ ਤਰ੍ਹਾਂ ਹੈਂਡਲ ਕਰਾਂਗਾ। ਵੀ ਇਹੀ ਜੋ ਮੈਂ ਨੈਗੇਟਿਵਿਟੀ ਆਪਣੇ ਮਨ 'ਚ ਰੱਖੀ, ਇਹ ਵੀ ਇਹੀ ਮੈਂ ਪੋਜ਼ੀਟਿਵਿਟੀ ਰੱਖਾਂ ਤੇ ਪਰਮਾਤਮਾ ਤੇ ਭਰੋਸਾ ਰੱਖਾਂ ਤਾਂ ਕਿਉਂ ਨਾ ਮੇਰੇ ਕਾਰਜ ਸਫਲ ਹੋਵੇਗਾ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਜਨਵਰੀ ਦੇ ਵਿੱਚ ਕਹਿੰਦੇ ਏਟਥ ਮੰਥ ਸੀ ਮੇਰੀ ਵਾਈਫ ਨੂੰ, ਕਹਿੰਦੇ ਜਨਵਰੀ ਦੇ ਵਿੱਚ ਚੁਪਹਿਰਾ ਸਾਹਿਬ ਕੱਟਣਾ ਹੀ ਸ਼ੁਰੂ ਕਰ ਦਿੱਤਾ ਸੀ। ਕਹਿੰਦੇ ਕਿ ਮੇਰੀ ਭੈਣ ਨੇ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣਾ, ਜੋਤ ਜਗਾਉਣੀ ਘਰ ਦੇ ਵਿੱਚ, ਤੇ ਹਰ ਐਤਵਾਰ ਨੂੰ ਵੀਰ ਦੱਸਦੇ ਆ ਕਿ ਮੈਂ ਆਸਟ੍ਰੇਲੀਆ ਬੈਠੇ ਕਹਿੰਦੇ ਮੈਂ ਚੁਪਹਿਰਾ ਸਾਹਿਬ ਤਾਂ ਨਹੀਂ ਸੀ ਕੱਟ ਸਕਦਾ ਕਿਉਂਕਿ ਆਪਣੀ ਵਾਈਫ ਨੂੰ ਵੀ ਦੀ ਵੀ ਦੇਖ ਰੇਖ ਕਰਨੀ ਹੁੰਦੀ ਸੀ, ਕੰਮ ਤੇ ਵੀ ਵਿੱਚੋਂ ਮੈਂ ਜਾਂਦਾ ਹੁੰਦਾ ਸੀ। ਕਹਿੰਦੇ ਪਹਿਲਾਂ ਨਾਲੋਂ ਥੋੜ੍ਹੀ ਜਿਵੇਂ ਹਾਲਤ ਠੀਕ ਹੋ ਜਾਂਦੀ, ਫਰਕ ਹੁੰਦਾ ਮੈਡੀਸਿਨ ਦਾ। ਕਹਿੰਦੇ ਕਿ ਮੈਂ ਵਿੱਚ ਥੋੜ੍ਹਾ ਸਮਾਂ ਕੰਮ ਵੀ ਜਾਂਦਾ ਹੁੰਦਾ ਸੀ ਤੇ ਕਹਿੰਦੇ ਮੈਂ ਬਸ ਹਰ ਐਤਵਾਰ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਦਾ ਹੁੰਦਾ ਸੀ ਕਿ ਸ਼ਹੀਦੋ ਸਿੰਘੋ ਤੁਹਾਡੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਘਰ ਪਰਿਵਾਰ ਤੇ ਬਣੀ ਰਵੇ, ਮੇਰੀ ਵਾਈਫ ਤੇ ਆਉਣ ਵਾਲੇ ਬੱਚੇ ਤੇ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਮੇਰੀ ਭੈਣ ਚੁਪਹਿਰਾ ਸਾਹਿਬ ਕੱਟਦੀ ਰਹੀ, ਮੈਂ ਅਰਦਾਸ ਬੇਨਤੀ ਕਰਦਾ ਰਿਹਾ। ਕਹਿੰਦੇ ਕਿ ਮੈਨੂੰ ਤਾਂ ਇਹ ਵੀ ਨਹੀਂ ਸੀ ਕਿ ਧੀ ਹੋਵੇ ਜਾਂ ਪੁੱਤ ਹੋਵੇ। ਖਾਲਸਾ ਜੀ ਵੀਰ ਦੱਸ ਰਿਹਾ ਕਿ ਮੈਂ ਕੋਈ ਵੀ ਚੈੱਕਅਪ ਵੀ ਨਹੀਂ ਸੀ ਕਰਵਾਇਆ, ਜਿਵੇਂ ਕਿ ਫੋਰਨ ਕੰਟਰੀਆਂ ਦੇ ਵਿੱਚ ਜੈਂਡਰ ਰਿਵੀਲ ਕਰ ਦਿੰਦੇ ਨੇ। ਕਹਿੰਦੇ ਕਿ ਮੈਂ ਬਿਲਕੁਲ ਵੀ ਇਹ ਚੀਜ਼ ਨਹੀਂ ਸੀ ਕੀਤੀ, ਮੈਨੂੰ ਸੀ ਕਿ ਵਾਹਿਗੁਰੂ ਦੀ ਦਿੱਤੀ ਦਾਤ ਧੀ ਹੋਵੇ ਜਾਂ ਪੁੱਤ ਹੋਵੇ, ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਦੇਵੇ, ਕੋਈ ਇਹ ਚੀਜ਼ ਤੋਂ ਬਿਨਾਂ ਵਾਂਝਾ ਨਾ ਰਹੇ। ਵਾਹਿਗੁਰੂ ਸੱਚੇ ਪਾਤਸ਼ਾਹ ਬੇਸ਼ੱਕ ਜੇ ਕਿਸੇ ਕੋਲ ਕੋਈ ਵੀ ਬੱਚਾ ਨਹੀਂ ਹੈਗਾ ਤਾਂ ਉਸ ਘਰ ਦੇ ਵਿੱਚ ਧੀ ਜ਼ਰੂਰ ਦੇਵੇ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਨੂੰ ਧੀਆਂ ਪੁੱਤਰਾਂ ਦੀਆਂ ਦਾਤਾਂ ਦੇਣ। ਇਸੇ ਤਰ੍ਹਾਂ ਖਾਲਸਾ ਜੀ ਵੀ ਦੱਸਦੇ ਕਿ ਡਾਕਟਰ ਕਹਿੰਦੇ ਸੈਵਨਥ ਮੰਥ ਦੇ ਵਿੱਚ ਇਹ ਚੀਜ਼ ਬੋਲਦੇ ਸੀ, ਕਹਿੰਦੇ ਪਰ ਜਦੋਂ ਏਟਥ ਮੰਥ ਤੋਂ ਕਹਿੰਦੇ ਨਾਈਨ ਮੰਥ ਸਟਾਰਟ ਹੁੰਦਾ, ਅਸੀਂ ਮੈਡੀਸਿਨ ਲੈਣ ਜਾਂਦੇ ਹਾਂ, ਪਹਿਲਾਂ ਨਾਲੋਂ ਕਹਿੰਦੇ ਕਿ ਮੇਰੀ ਵਾਈਫ ਨੂੰ ਪੇਨ ਵੀ ਉਹਦਾ ਵੀ ਫਰਕ ਹੁੰਦਾ ਹੈ। ਕਹਿੰਦੇ ਜੋ ਪ੍ਰੋਬਲਮ ਸੀ ਉਸ ਚੀਜ਼ ਦਾ ਫਰਕ ਹੁੰਦਾ ਹੈ ਤੇ ਜੋ ਡਾਕਟਰ ਨੇ ਉਹ ਖੁਦ ਵੀ ਕਹਿ ਦਿੰਦੇ ਨੇ ਕਿ ਅੱਗੇ ਤੋਂ ਪ੍ਰੋਬਲਮ ਕਾਫੀ ਠੀਕ ਹੈ, ਵੀ ਤੁਸੀਂ ਵੀ ਕੋਈ ਰੈਸਟ ਕੀਤੀ ਜਾਂ ਕੋਈ ਮੈਡੀਸਿਨ ਲਈ। ਕਹਿੰਦੇ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਕੁਛ ਨਹੀਂ ਕੀਤਾ, ਇਹ ਸਭ ਪਰਮਾਤਮਾ ਦੀ ਕਿਰਪਾ ਦੇ ਨਾਲ ਹੋਇਆ ਹੈ। ਖਾਲਸਾ ਜੀ ਵੀਰ ਦੱਸ ਰਿਹਾ ਕਿ ਮੈਂ ਘਰ ਫੋਨ ਕਰਦਾ, ਮੇਰੀ ਭੈਣ ਨੇ ਕਹਿੰਦੇ ਅਰਦਾਸ ਬੇਨਤੀ ਕਰਨੀ ਸ਼ੁਰੂ ਕੀਤੀ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਚੁਪਹਿਰਾ ਸਾਹਿਬ ਹਰ ਰੋਜ਼ ਕੱਟਣਾ ਸ਼ੁਰੂ ਕੀਤਾ ਤੇ ਹਰ ਰੋਜ਼ ਹੀ ਦੇਗ ਬਣਾਉਣੀ, ਹਰ ਰੋਜ਼ ਜੋਤ ਜਗਾਉਣੀ। ਖਾਲਸਾ ਜੀ ਵੀਰ ਦੱਸ ਰਿਹਾ ਕਿ ਫਰਵਰੀ ਦੇ ਮੰਥ ਦੇ ਵਿੱਚ ਕਹਿੰਦੇ ਕਿ ਜਿਹੜੀ ਮੇਰੀ ਵਾਈਫ ਹੈ, ਕਹਿੰਦੇ ਸਾਡੇ ਦੋਨਾਂ ਦੇ ਕੋਲ ਕਹਿੰਦੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੇ ਘਰ ਦੇ ਵਿੱਚ ਪੁੱਤਰ ਦੀ ਦਾਤ ਬਖਸ਼ਿਸ਼ ਹੋਈ ਪਰਮਾਤਮਾ ਦੀ ਕਿਰਪਾ ਦੇ ਸਦਕਾ। ਖਾਲਸਾ ਜੀ ਵੀਰ ਦੱਸ ਰਿਹਾ ਜਦੋਂ ਬੱਚਾ ਹੁੰਦਾ ਹੈ ਤਾਂ ਉਹ ਬਿਲਕੁਲ ਕੋਈ ਵੀ ਕਹਿੰਦੇ ਵਾਈਬ੍ਰੇਟ ਨਹੀਂ ਕਰਦਾ, ਨਾ ਹਿੱਲ ਜੁਲ ਨਾ ਰੋਂਦਾ ਹੈ। ਕਹਿੰਦੇ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ। ਕਹਿੰਦੇ ਜਦੋਂ ਮੈਂ ਘਰ ਫੋਨ ਕਰਦਾ ਤੇ ਕਹਿੰਦੇ ਉਸ ਸਮੇਂ ਕਹਿੰਦੇ ਕਿ ਮੇਰੀ ਭੈਣ ਨੇ ਉੱਥੇ ਚੁਪਹਿਰਾ ਸਾਹਿਬ ਇੰਡੀਆ ਬੈਠ ਕੇ ਘਰ ਦੇ ਵਿੱਚ ਕੱਟਣਾ ਸ਼ੁਰੂ ਕੀਤਾ, ਅਰਦਾਸ ਬੇਨਤੀ, ਕਹਿੰਦੇ ਸਾਰਾ ਦਿਨ ਚੁਪਹਿਰਾ ਸਾਹਿਬ ਕੱਟ ਕੇ ਪਾਠ ਕਰੇਗੀ। ਕਹਿੰਦੇ ਕਿ ਸ਼ਾਮ ਦੇ ਸਮੇਂ ਬੱਚਾ ਕਹਿੰਦੇ ਪਹਿਲਾਂ ਨਾਲੋਂ ਠੀਕ, ਥੋੜ੍ਹਾ ਕਹਿੰਦੇ ਰੋਣ ਵੀ ਲੱਗਾ ਤੇ ਕਹਿੰਦੇ ਕਾਫੀ ਉਹਦੇ ਵਿੱਚ ਪਹਿਲਾਂ ਨਾਲੋਂ ਫਰਕ ਸੀ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਕਹਿੰਦੇ ਕਿ ਮੈਂ ਇੰਨਾ ਜ਼ਿਆਦਾ ਪ੍ਰੋਬਲਮ ਦੇ ਵਿੱਚ ਸੀ, ਕਹਿੰਦੇ ਮੇਰੀ ਜੋ ਵਾਈਫ ਸੀ ਇੰਨੀ ਜ਼ਿਆਦਾ ਔਖੀ ਸੀ, ਕਹਿੰਦੇ ਕਿ ਮੈਨੂੰ ਖੁਦ ਨੂੰ ਵੀ ਪਤਾ ਲੱਗਦਾ ਸੀ ਵੀ ਅੱਗੇ ਜਾ ਕੇ ਜਾਂ ਤਾਂ ਮਾਂ ਨੂੰ ਜਾਂ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ, ਕਿਉਂਕਿ ਜੋ ਕੰਡੀਸ਼ਨ ਮੈਂ ਫੇਸ ਕਰ ਰਿਹਾ ਸੀ ਉਹ ਸਿਰਫ ਮੈਂ ਹੀ ਜਾਣਦਾ ਸੀ। ਪਰ ਖਾਲਸਾ ਜੀ ਵੀਰ ਦੱਸਦੇ ਆ ਕਿ ਅਸੀਂ ਕਹਿੰਦੇ ਜਨਵਰੀ ਤੋਂ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ ਸੀ ਤੇ ਕਹਿੰਦੇ ਫਰਵਰੀ ਦੇ ਵਿੱਚ ਸਾਡੇ ਕੋਲ ਬੱਚਾ ਹੋਇਆ, ਪੁੱਤਰ ਦੀ ਦਾਤ ਬਖਸ਼ਿਸ਼ ਹੋਈ। ਕਹਿੰਦੇ ਫਰਵਰੀ ਦੇ ਵਿੱਚ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਕਹਿੰਦੇ ਇੰਡੀਆ ਦਾ ਮੇਰਾ ਪਰਿਵਾਰ ਕਹਿੰਦੇ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸ਼ੁਕਰਾਨਾ ਕਰਕੇ ਆਇਆ, ਚੁਪਹਿਰਾ ਸਾਹਿਬ ਕੱਟ ਕੇ ਆਇਆ।
ਤੇ ਨਾਲ ਹੀ ਸ਼ਹੀਦੀ ਦੇਗ ਦੀ ਰਸਦ ਕਰਵਾ ਕੇ ਆਏ ਟਾਹਲਾ ਸਾਹਿਬ ਜਾ ਕੇ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਮੈਂ ਡੇਢ ਸਾਲ ਦੇ ਬਾਅਦ ਆਪਣੇ ਪਰਿਵਾਰ ਨੂੰ ਲੈ ਕੇ ਕਹਿੰਦੇ ਮੈਂ ਇੰਡੀਆ ਆਇਆ। ਇੰਡੀਆ ਆ ਕੇ ਕਹਿੰਦੇ ਕਿ ਮੈਂ ਜਿਵੇਂ ਘਰ ਆਉਣਾ, ਦੂਸਰੇ ਦਿਨ ਹੀ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਕਹਿੰਦੇ ਕਿ ਮੈਂ ਜਿੰਨਾ ਵੀ ਸ਼ੁਕਰਾਨਾ ਕਰਾਂ ਮੇਰੇ ਲਈ ਓਨਾ ਹੀ ਘੱਟ ਏ। ਨਾਲੇ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਦਾ ਸ਼ੁਕਰਾਨਾ ਕੀਤਾ, ਦਰਸ਼ਨ ਮੇਲੇ ਕੀਤੇ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਕੱਟਿਆ। ਤੇ ਇੱਕ ਕਹਿੰਦੇ ਮੈਂ ਖੁੱਲ੍ਹੀ ਦੇਗ ਸੁੱਖੀ ਸੀ, ਜਿੰਨੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਉਹ ਕਿਰਪਾ ਦੇ ਸਦਕਾ ਕਹਿੰਦੇ ਮੈਂ ਟਾਹਲਾ ਸਾਹਿਬ ਸ਼ਹੀਦੀ ਦੇਗ ਦੀ ਰਸਦ ਵੀ ਕਹਿੰਦੇ ਦੇ ਕੇ ਆਇਆ ਤੇ ਆਪਣੇ ਬੱਚੇ ਦੀ ਤੰਦਰੁਸਤੀ ਦੀ ਅਰਦਾਸ ਬੇਨਤੀ ਕਰਵਾਈ। ਇਸੇ ਤਰ੍ਹਾਂ ਖਾਲਸਾ ਜੀ ਇਹ ਵੀਰ ਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਬੱਚਾ ਬਿਲਕੁਲ ਤੰਦਰੁਸਤ ਹੋਇਆ, ਜੋ ਕਿ ਡਾਕਟਰ ਕਹਿੰਦੇ ਸੀ ਵੀ ਕਿਸੇ ਵੀ ਤਰ੍ਹਾਂ ਦੀ ਇੱਕ ਜਣੇ ਤੇ ਪ੍ਰੋਬਲਮ ਆ ਸਕਦੀ ਹੈ, ਪਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਦੋਨੋਂ ਮਾਂ ਤੇ ਪੁੱਤ ਤੰਦਰੁਸਤ ਰਹੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਾ ਆਈ। ਸੋ ਖਾਲਸਾ ਜੀ, ਇਹ ਸੀ ਉਸ ਵੀਰ ਦੀ ਹੱਡਬੀਤੀ ਜਿਹੜੀ ਅੱਜ ਦੀ ਵੀਡੀਓ ਦੇ ਰਾਹੀਂ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ ਵਾਹਿਗੁਰੂ ਸੱਚੇ ਪਾਤਸ਼ਾਹ। ਆਪਣੇ ਬੱਚੇ ਬੱਚੀਆਂ ਸਭਨਾਂ ਦੇ ਕਾਰਜ ਸਫਲ ਕਰਨੇ ਮਹਾਰਾਜ ਸੱਚੇ ਪਾਤਸ਼ਾਹ, ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ ਵਾਹਿਗੁਰੂ ਸੱਚੇ ਪਾਤਸ਼ਾਹ, ਸਭਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।